ਅਤੇ ਉਸ ਟਾਈਮ 'ਤੇ ਮੇਰਾ ਫੋਨ ਰੈਸਟੋਰੈਂਟ 'ਚ ਹੀ ਰਹਿ ਗਿਆ ਅਤੇ just fifty meters away from the restaurant ਮੈਂ ਆਪਣਾ ਫੋਨ ਲੈਣ ਲਈ ਮੈਂ ਗੱਡੀ ਖੜ੍ਹੀ ਕੀਤੀ ਪਹਿਲਾਂ ਅਤੇ ਖੜ੍ਹੀ ਕਰਕੇ ਮੈਂ ਆਇਆ, ਜਿੱਦਾਂ ਹੀ ਫੋਨ ਪਿਕ ਕਰਕੇ ਗਿਆ, ਉੱਥੇ ਗੱਡੀ ਸੀਗੀ ਨਹੀਂ। ਅਤੇ ਜਦੋਂ ਪਤਾ ਚੱਲਿਆ, ਕੋਈ ਆਟੋ ਵਾਲਾ ਆ ਰਿਹਾ ਸੀਗਾ, ਉਹ ਕਹਿੰਦਾ ਕਿ ਜੀ ਤੁਹਾਡੀ ਗੱਡੀ ਨਾ, ਇੱਕ ਲੇਡੀ ਜੋ ਸੀਗੇ ਗੱਡੀ 'ਚ, ਮੇਰੇ ਵਾਈਫ ਸੀ ਅਤੇ ਬੇਟੀ ਸੀਗੇ, ਉਹ ਸ਼ੋਰ ਮਚਾ ਰਹੇ ਹੈ, ਕੋਈ ਬੰਦਾ ਸੀਗਾ ਗੱਡੀ 'ਚ ਬੈਠਾ, ਬੈਠ ਕੇ ਉਹਨਾਂ ਨੂੰ ਭਜਾ ਕੇ ਲੈ ਗਿਆ। ਸਤਿ ਸ਼੍ਰੀ ਅਕਾਲ ਜੀ, ਮਾਈਸੈਲਫ ਅਨੀਸ਼ ਧਵਨ ਐਂਡ ਕੱਲ੍ਹ ਰਾਤ ਨੂੰ ਅਸੀਂ ਇੱਥੇ ਹਰਿਮੰਦਰ ਸਾਹਿਬ ਏਰੀਆ ਦੇ ਵਿੱਚ ਸਾਡਾ ਆਊਟਲੈਟ ਹੈ। ਆਊਟਲੈਟ ਤੋਂ ਇੱਥੋਂ ਅਸੀਂ ਫਰੀ ਹੋ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਅਰਾਊਂਡ ਅਸੀਂ ਵਾਪਸ ਜਾ ਰਹੇ ਸੀ ਰੈਜ਼ੀਡੈਂਸ਼ੀਅਲ ਆਪਣੇ, ਅਤੇ ਉਸ ਟਾਈਮ 'ਤੇ ਮੇਰਾ ਫੋਨ ਰੈਸਟੋਰੈਂਟ 'ਚ ਹੀ ਰਹਿ ਗਿਆ ਅਤੇ just fifty meters away from the restaurant ਮੈਂ ਆਪਣਾ ਫੋਨ ਲੈਣ ਲਈ ਮੈਂ ਗੱਡੀ ਖੜ੍ਹੀ ਕੀਤੀ ਪਹਿਲਾਂ ਅਤੇ ਖੜ੍ਹੀ ਕਰਕੇ ਮੈਂ ਆਇਆ, ਜਿੱਦਾਂ ਹੀ ਫੋਨ ਪਿਕ ਕਰਕੇ ਗਿਆ, ਉੱਥੇ ਗੱਡੀ ਸੀਗੀ ਨਹੀਂ। ਅਤੇ ਜਦੋਂ ਪਤਾ ਚੱਲਿਆ, ਕੋਈ ਆਟੋ ਵਾਲਾ ਆ ਰਿਹਾ ਸੀਗਾ, ਉਹ ਕਹਿੰਦਾ ਕਿ ਜੀ ਤੁਹਾਡੀ ਗੱਡੀ ਨਾ, ਇੱਕ ਲੇਡੀ ਜੋ ਸੀਗੇ ਗੱਡੀ 'ਚ, ਮੇਰੇ ਵਾਈਫ ਸੀ ਅਤੇ ਬੇਟੀ ਸੀਗੇ, ਉਹ ਸ਼ੋਰ ਮਚਾ ਰਹੇ ਹੈ, ਕੋਈ ਬੰਦਾ ਸੀਗਾ ਗੱਡੀ 'ਚ ਬੈਠਾ, ਬੈਠ ਕੇ ਉਹਨਾਂ ਨੂੰ ਭਜਾ ਕੇ ਲੈ ਗਿਆ। ਅਤੇ ਜਦੋਂ ਫੋਨ ਕੀਤਾ ਤਾਂ ਫੋਨ ਬਿਜ਼ੀ ਆ ਰਿਹਾ ਸੀਗਾ, ਫੋਨ ਨਹੀਂ ਪਿਕ ਕਰ ਰਹੇ ਸੀ। ਦੋ ਤਿੰਨ ਵਾਰੀ ਟਰਾਈ ਕੀਤਾ ਤਾਂ ਉਹਨਾਂ ਨੇ ਦੱਸਿਆ ਵਾਈਫ ਨੇ ਕਿ ਜੋ ਬੰਦਾ ਹੈ ਉਹ ਜ਼ਬਰਦਸਤੀ ਸਾਨੂੰ ਲੈ ਗਿਆ ਹੈ ਗੱਡੀ 'ਚ ਬਿਠਾ ਕੇ, ਐਂਡ ਪਹਿਲਾਂ ਉਹਨੇ ਬੱਸ ਸਟੈਂਡ ਵਾਲੇ ਏਰੀਆ 'ਚ ਲੈ ਕੇ ਗਿਆ, ਫਿਰ ਉਹ ਪੈਸੇ ਦੀ ਮੰਗ ਕਰਨ ਲੱਗ ਗਿਆ। ਫਿਰ ਉਸ ਤੋਂ ਬਾਅਦ ਵਾਈਫ ਨੇ ਮੇਰੇ ਲਾਈਵ ਲੋਕੇਸ਼ਨ ਸ਼ੇਅਰ ਕੀਤੀ ਮੈਨੂੰ ਅਤੇ ਉਹ ਜਿਹੜਾ ਤਾਰਾਂ ਵਾਲਾ ਪੁਲ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ, ਉਹਦੇ ਕੋਲ ਉਹਨੇ ਖੜ੍ਹੀ ਕਰਤੀ ਜਾ ਕੇ ਗੱਡੀ ਅਤੇ ਪੈਸੇ ਮੰਗਣ ਲੱਗ ਗਿਆ। ਪਲੱਸ ਜੋ ਬੇਟੀ ਸੀਗੀ ਉਹਦੇ ਉਹਨੂੰ ਵੀ ਉਹਨੇ ਹਰਟ ਕੀਤਾ ਥੋੜ੍ਹਾ, ਅਤੇ ਪਲੱਸ ਜਿਹੜਾ ਹੈ ਜਦੋਂ ਉਹ ਚਾਬੀ ਮੰਗ ਰਿਹਾ ਸੀਗਾ ਗੱਡੀ ਦੀ, ਪਲੱਸ ਬਾਕੀ ਚੀਜ਼ਾਂ ਮੰਗ ਰਿਹਾ ਸੀਗਾ, ਅਤੇ ਵਾਈਫ ਨੇ ਜਿੱਦਾਂ ਬੋਲਿਆ ਕਿ ਦੂਜੀ ਸਾਈਡ ਪਈ ਹੈ ਚਾਬੀ, ਅਤੇ ਜਿੱਦਾਂ ਉਹਦਾ ਧਿਆਨ ਗਿਆ, ਨਾਲ ਦੀ ਨਾਲ ਹੀ ਵਾਈਫ ਬਾਹਰ ਆ ਗਏ, ਪਲੱਸ ਬੇਟੀ ਵੀ ਉਹਨਾਂ ਨੇ ਨਾਲ ਹੀ ਬਾਹਰ ਆ ਗਈ। ਅਤੇ ਉਹ ਬੰਦਾ ਜਿਹੜਾ ਸੀਗਾ ਉਹ ਸ਼ਾਇਦ ਨਸ਼ੇ ਉਹਨਾਂ ਕੀਤਾ ਹੋਇਆ ਸੀਗਾ ਅਤੇ ਉਹ ਇੱਕੋ ਦਮ ਵਾਈਫ ਨੂੰ ਫਿਰ ਉਹ ਬਾਹਰ ਆ ਗਏ, ਉਹ ਖਿੱਚਦਾ ਪਿਆ ਸੀਗਾ ਕਿ ਗੱਡੀ 'ਚ ਬੈਠੋ, ਪਰ ਉਹਨਾਂ ਨੇ ਕੋਸ਼ਿਸ਼ ਕਰਕੇ ਉਹ ਬਾਹਰ ਹੀ ਆ ਗਏ ਅਤੇ ਗੱਡੀ ਉਹ ਭਜਾ ਕੇ ਲੈ ਗਿਆ ਸਰ, ਜਿਹੜੀ ਸਾਡੀ ਸਵਿਫਟ ਸੀਗੀ। ਅਤੇ
ਕੀ ਨੰਬਰ ਸੀ ਗੱਡੀ ਨੰਬਰ ਆਪਣਾ? ਕਿੱਥੋਂ ਦੀ ਗੱਡੀ ਸੀ? ਅੰਮ੍ਰਿਤਸਰ ਦੀ ਗੱਡੀ ਨੰਬਰ ਸੀ ਜਾਂ ਬਾਹਰ ਦਾ ਸੀ?
ਗੱਡੀ ਸਰ ਫਿਰੋਜ਼ਪੁਰ ਦੀ ਹੈ, P B zero five A M five eight four three ਹੈ, ਸਵਿਫਟ ਹੈ Z X I.
ਤੇ ਤੁਹਾਡੀ ਵਾਈਫ ਬੈਠੇ ਸੀ, ਬੱਚਾ ਕਿੰਨੇ ਕਿੰਨੀ ਉਮਰ ਸੀ ਉਹਦੀ ਤੇ ਵਾਈਫ ਦੀ ਕਿੰਨੀ ਉਮਰ ਸੀ?
ਸਰ, ਵਾਈਫ ਮੇਰੀ ਥਰਟੀ ਪਲੱਸ ਹੈ ਅਤੇ ਬੇਟੀ ਜਿਹੜੀ ਹੈ ਉਹ ਵਨ ਮੰਥ ਵਨ ਈਅਰ ਦੀ ਹੈ, ਅਰਾਊਂਡ ਥਰਟੀਨ ਮੰਥ।
ਛੋਟੀ ਜਿਹੀ ਬੱਚੀ ਸੀ?
ਹਾਂਜੀ, ਬੇਬੀ ਹੈ ਸਰ, ਛੋਟੀ ਬੇਬੀ।
ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਅਹ, ਲੱਗਦਾ ਨਹੀਂ ਕਿ ਨਾਮ ਜ਼ਿਆਦਾ ਇੱਥੇ ਵਾਰਦਾਤਾਂ ਹੁੰਦੀਆਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ?
ਸਰ, ਇੱਕ ਡੇਢ ਸਾਲ ਹੋ ਗਿਆ, ਅੱਜ ਤੱਕ ਕਦੀ ਵੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ। ਪੰਜਾਬ ਪੁਲਿਸ ਜਿਹੜੀ ਹੈ, ਜੋ ਪੁਲਿਸ ਡਿਪਾਰਟਮੈਂਟ ਹੈ, ਪੂਰਾ ਆਪਣਾ ਕੰਮ ਕਰ ਰਹੀ ਹੈ। ਐਂਡ ਈਵਨ ਕੱਲ੍ਹ ਰਾਤ ਨੂੰ ਵੀ ਜਦੋਂ ਹੀ ਜਿੱਦਾਂ ਦਾ ਜਿੱਦਾਂ ਹੀ ਪਤਾ ਚੱਲਿਆ, ਟੀਮ ਨੇ ਪੂਰੀ ਸਪੋਰਟ ਕੀਤੀ ਸਾਡੀ ਪੁਲਿਸ ਟੀਮ ਨੇ। I hope ਕਿ ਆ ਜਲਦੀ ਤੋਂ ਜਲਦੀ ਇੰਸੀਡੈਂਟ ਜਿਹੜਾ ਹੈ ਸੋਲਵ ਹੋਏ। ਜਸਟ ਵਾਂਟਡ ਕਿ ਅਗਰ ਆ ਹੋ ਰਿਹਾ, ਥੋੜ੍ਹਾ ਜਿਹਾ ਸਟ੍ਰਿਕਟਨੈਸ ਜ਼ਿਆਦਾ ਵਧਾਈ ਜਾਏ ਇਸ ਏਰੀਆ ਦੀ, ਈਵਨ ਪੂਰੇ ਅੰਮ੍ਰਿਤਸਰ 'ਚ ਹੀ ਅਗਰ ਇੱਦਾਂ ਦੀ ਵਾਰਦਾਤ ਹੋ ਰਹੀ ਹੈ। ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਸਾਰਿਆਂ ਨੂੰ ਕਿ ਦੇ should take care, ਆਪਣਾ ਸਾਰੇ ਧਿਆਨ ਰੱਖਣ ਅਤੇ ਪੰਜਾਬ ਪੁਲਿਸ ਵੀ ਪੂਰੀ ਸਪੋਰਟ ਕਰ ਰਹੀ ਹੈ। I hope ਕਿ we'll get the justice as soon as possible.
ਕਿੰਨੇ ਦੀ ਤੁਹਾਡੀ?
ਉਹਨੇ ਸਰ ਪਹਿਲਾਂ ਪੰਜ ਹਜ਼ਾਰ ਬੋਲੇ, ਫਿਰ ਕਹਿੰਦਾ ਦਸ ਹਜ਼ਾਰ ਦੇ ਦਿਓ ਅਤੇ ਕਹਿੰਦਾ ਮੈਂ ਲੁਧਿਆਣੇ ਤੋਂ ਆ ਆ ਰਿਹਾ ਅਤੇ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਅਤੇ ਮੈਂ ਮਤਲਬ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਭੱਜਾਂ ਇੱਥੋਂ ਅੰਮ੍ਰਿਤਸਰ ਤੋਂ, ਅਤੇ ਪੈਸੇ ਦੀ ਮੰਗ ਉਹਨੇ ਕੀਤੀ ਹੈ। ਕਹਿ ਰਿਹਾ ਸੀ ਮੈਂ ਨਸ਼ਾ ਵੇਚਦਾ, ਕੁਛ ਇੱਦਾਂ ਦੀ ਗੱਲ ਉਹ ਕਰ ਰਿਹਾ ਸੀਗਾ, ਪਰ ਵਾਈਫ ਨੂੰ ਉਹਨੇ ਆਹ ਚੀਜ਼ਾਂ ਬੋਲੀਆਂ।
ਸਰ, ਕਿੰਨੀ ਕੁ ਉਮਰ ਸੀ, ਕੁਝ ਪਤਾ ਲੱਗਾ ਮੁੰਡੇ ਦੀ?
ਸਰ, ਉਹ ਵੀਹ ਤੋਂ ਪੱਚੀ ਸਾਲ ਦੀ ਉਮਰ ਦਾ ਸੀਗਾ ਲੜਕਾ। ਸੀ C T V sir police ਜਿਹੜੀ ਆ ਉਹ ਕਰ ਰਹੀ ਹੈ, ਕਿਉਂਕਿ ਰਾਤ ਨੂੰ ਕਾਫੀ ਲੇਟ ਹੋ ਗਿਆ ਸੀਗਾ ਅਤੇ ਹੁਣ ਮੋਰਨਿੰਗ ਟਾਈਮ 'ਤੇ ਉਹ ਕਾਫੀ ਲੋਕੇਸ਼ਨਸ 'ਤੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ ਗੱਡੀ।
ਠੀਕ ਹੈ।
ਕੀ ਕਹਿਣਾ ਚਾਹੁੰਦੇ, ਜਿਹੜੀ ਦੇਰ ਰਾਤ ਗੱਡੀ ਖੋਹ ਹੋਈ ਹੈ ਜੀ ਇੱਕ?
ਕਹਿੰਦੇ ਆਸ਼ੀਸ਼ ਧਵਨ ਨਾਂ ਤੇ ਇੱਥੇ ਵਪਾਰੀ ਹੈ, ਉਹ ਇੱਥੋਂ ਜਾ ਰਹੇ ਸੀ, ਉਹ ਕਾਰ ਉਹਨਾਂ ਦੀ ਸਟਾਰਟ ਛੱਡ ਕੇ ਤੇ ਵਾਪਸ ਚਲੇ ਗਏ ਸੀ ਆਪਦੇ ਉੱਥੇ ਸ਼ਾਪ 'ਚ। ਉਹਨਾਂ ਦੇ ਵਾਪਸ ਆਉਂਦੇ ਨੂੰ ਇੱਕ ਲੜਕਾ ਸੀਗਾ ਉੱਥੇ ਨਾਮਾਲੂਮ, ਉਹ ਉੱਥੋਂ ਕਾਰ ਉੱਥੋਂ ਲੈ ਗਿਆ ਸੀ ਉੱਥੋਂ ਖੋਹ ਕੇ। ਉਹਦੇ ਬਾਰੇ ਹੁਣ ਅੱਗੇ ਵੇਅਰ ਅਬਾਊਟਸ ਦੇ ਪਤਾ ਲੱਗ ਰਹੇ ਹੈ, ਟੈਕਨੀਕਲ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ, ਛੇਤੀ ਫੜ ਲਿਆ ਜਾਊਗਾ, ਕਾਰ ਬਰਾਮਦ ਕਰ ਲਈ ਜਾਊਗੀ।
ਕਿਹੜੀ ਜਗ੍ਹਾ ਤੇ ਲੱਗੀ ਸੀ ਜੀ ਕਾਰ?
ਇਹ ਘਿਓ ਮੰਡੀ ਚੌਂਕ 'ਚ।
ਸਰ, ਕਹਿੰਦੇ ਕਿ ਨਾ ਮੇਰੀ ਵਾਈਫ ਵੀ ਵਿੱਚ ਹੀ, ਬੇਟੀ ਵੀ ਵਿੱਚ ਹੀ।
ਹਾਂਜੀ, ਦੱਸ ਰਹੇ ਜੀ, ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ, ਚੈੱਕ ਕੀਤਾ ਜਾ ਰਿਹਾ ਸਾਰੀ ਗੱਲ ਜੀ।
ਉਹਨਾਂ ਨੂੰ ਵੀ ਨਾਲ ਲੈ ਕੇ ਗੱਡੀ ਦੇ ਵਿੱਚ।
ਸਰ, ਕੋਈ ਪਿਸਤੌਲ ਉਹਨਾਂ ਨੇ ਬਰਾਮਦ ਕਰਾਈ ਹੈ ਤੁਹਾਨੂੰ?
ਇਹ ਚੱਲ ਰਿਹਾ ਜੀ, ਇਨਵੈਸਟੀਗੇਸ਼ਨ ਚੱਲ ਰਹੀ ਸਾਰੀ,
ਨਹੀਂ, ਉਹ ਉਹਨਾਂ ਦੀ ਵਾਈਫ ਕਹਿ ਰਹੀ ਹੈ ਪ- ਪਿਸਤੌਲ ਬਰਾਮਦ ਕਰਾ ਦਿੱਤੀ ਪੁਲਿਸ ਨੂੰ ਮੈਂ, ਜਿਹੜੀ ਮੈਂ ਸੁੱਟੀ ਸੀ ਬਾਹਰ।
ਅਜੇ ਕਲੀਅਰ ਨਹੀਂ ਹੈਗੀ ਇਹਦੇ ਬਾਰੇ ਗੱਲ ਕੋਈ।
ਹੂੰ ਤਾਂ ਸੀਸੀਟੀਵੀ ਆਈ ਕੋਈ ਸਾਹਮਣੇ?
ਲੈ ਰਹੇ ਹਾਂ ਜੀ, Thank you.
ਠੀਕ ਹੈ।